ਗਰੀਬਾਂ ਦੇ ਦੁੱਖਾਂ ਦਾ ਨਾ ਇਹਨਾਂ ਨੂੰ ਅਹਿਸਾਸ, ਗਰੀਬਾਂ ਦੇ ਦੁੱਖਾਂ ਦਾ ਨਾ ਇਹਨਾਂ ਨੂੰ ਅਹਿਸਾਸ। ਲੁੱਟ ਲੁੱਟ ਨਾ ਥੱਕਦੇ ਹੋਵਣ ਕੋਠੀਆਂ ਕਾਰਾਂ ਪਾਸ। ਗਰੀਬਾਂ ਦੇ ਦੁੱਖਾਂ ਦਾ ਨਾ ਇਹਨਾਂ ਨੂੰ ਅਹਿਸਾਸ। ਲੁੱਟ ਲੁੱਟ ਨਾ ਥੱਕਦੇ ਹੋਵਣ ਕੋਠੀਆਂ ਕਾਰਾਂ ਪਾਸ। ਵੋਟਾਂ ਦਿਸਦੀਆਂ ਇਹਨਾਂ ਨੂੰ, ਵੋਟਾਂ ਦਿਸਦੀਆਂ ਇਹਨਾਂ ਨੂੰ, ਨਾ ਦਿਸਣ ਬੇਰੁਜ਼ਗਾਰ, ਨਾ ਦਿਸਣ ਬੇਰੁਜ਼ਗਾਰ। ਵੋਟਾਂ ਦਿਸਦੀਆਂ ਇਹਨਾਂ ਨੂੰ, ਨਾ ਦਿਸਦੇ ਬੇਰੁਜ਼ਗਾਰ, ਨਾ ਦਿਸਣ ਬੇਰੁਜ਼ਗਾਰ। ਹਸਪਤਾਲਾਂ ਵਿੱਚ ਹੁੰਦੇ ਨੇ, ਹਸਪਤਾਲਾਂ ਵਿੱਚ ਹੁੰਦੇ ਨੇ, ਦਫ਼ਤਰਾਂ ਦੇ ਵਿੱਚ ਹੁੰਦੇ ਨੇ, ਕਿੰਨੇ ਖੱਜਲ ਖੁਆਰ, ਕਿੰਨੇ ਖੱਜਲ ਖੁਆਰ। ਸਾਡੇ ਵਾਰੀ ਮੁੱਕ ਜਾਂਦੇ ਨੇ, ਸਾਡੇ ਵਾਰੀ ਮੁੱਕ ਜਾਂਦੇ ਨੇ, ਖੁਦ ਲਈ ਲੁੱਟਣ ਖਜ਼ਾਨਾ, ਖੁਦ ਲਈ ਲੁੱਟਣ ਖਜ਼ਾਨਾ। ਸਾਡੇ ਵਾਰੀ ਮੁੱਕ ਜਾਂਦੇ ਨੇ, ਖੁਦ ਲਈ ਲੁੱਟਣ ਖਜ਼ਾਨਾ। ਆਪਣਿਆਂ ਨੂੰ ਭਰ ਭਰ ਗੱਫੇ, ਸਾਨੂੰ ਲਾਵਣ ਨਿੱਤ ਬਹਾਨਾ। ਆਪਣਿਆਂ ਨੂੰ ਭਰ ਭਰ ਗੱਫੇ, ਸਾਨੂੰ ਲਾਵਣ ਨਿੱਤ ਬਹਾਨਾ। ਮਿਲ ਕੇ ਸਾਰੇ, ਮਿਲ ਕੇ ਸਾਰੇ ਕਰਦੇ ਇਹ ਆਪਣੇ ਵਾਰੇ ਨਿਆਰੇ। ਮਿਲ ਕੇ ਸਾਰੇ ਕਰਦੇ ਨੇ ਇਹ ਆਪਣੇ ਵਾਰੇ ਨਿਆਰੇ, ਆਪਣੇ ਵਾਰੇ ਨਿਆਰੇ। ਫਿਕਰ ਨਾ ਆਮ ਬੰਦੇ ਦਾ, ਫਿਕਰ ਨਾ ਆਮ ਬੰਦੇ ਦਾ, ਨਾ ਗਰੀਬ ਦੇ ਚੱਲਣ ਚਾਰੇ, ਨਾ ਗਰੀਬ ਦੇ ਚੱਲਣ ਚਾਰੇ। ਨਾ ਦਿੰਦੇ ਕੋਈ ਧਿਆਨ, ਨਾ ਦਿੰਦੇ ਕੋਈ ਧਿਆਨ, ਨਾ ਦਿੰਦੇ ਕੋਈ ਧਿਆਨ, ਜੋ ਰੁਲ ਕੇ ਮਰ ਰਹੇ। ਕਰਦੇ ਨਾ ਅਮਲ ਕਦੇ ਵੀ, ਬਿਆਨਬਾਜ਼ੀ ਕਰ ਰਹੇ। ਕਰਦੇ ਨਾ ਅਮਲ ਕਦੇ ਵੀ, ਬਿਆਨਬਾਜ਼ੀ ਕਰ ਰਹੇ। ਸੱਚੇ ਦਿਲੋਂ ਕਰੇ ਜੋ ਸੇਵਾ, ਸੱਚੇ ਦਿਲੋਂ ਕਰੇ ਜੋ ਸੇਵਾ, ਵਿਰਲਾ ਦਿਸੇ ਇਨਸਾਨ, ਵਿਰਲਾ ਦਿਸੇ ਇਨਸਾਨ। ਕਾਫੀ ਲੀਡਰ ਡਾਕੂ ਧੋਖੇਬਾਜ਼, ਕਾਫੀ ਲੀਡਰ ਡਾਕੂ ਧੋਖੇਬਾਜ਼, ਨਾਲੇ ਮਹਾ ਸ਼ੈਤਾਨ। ਸਰਮਾਏਦਾਰਾਂ, ਸਰਮਾਏਦਾਰਾਂ ਖੂਨ ਚੂਸਣ ਦਾ ਲੈ ਲਿਆ ਠੇਕਾ ਏ। ਸਰਮਾਏਦਾਰਾਂ ਖੂਨ ਚੂਸਣ ਦਾ ਲੈ ਲਿਆ ਠੇਕਾ ਏ। ਪੱਕਾ ਪੱਕਾ ਇਹਨਾਂ ਦਾ ਹੱਲ ਕਰਨ ਲਈ, ਪੱਕਾ ਇਹਨਾਂ ਦਾ ਹੱਲ ਕਰਨ ਲਈ ਕਰਨਾ ਪੈਣਾ ਏਕਾ ਏ, ਕਰਨਾ ਪੈਣਾ ਏਕਾ ਏ। ਪਹਿਲਾਂ ਨੇ ਇਹ ਦਰ ਸਾਡੇ, ਪਹਿਲਾਂ ਨੇ ਆ ਦਰ ਸਾਡੇ, ਰਹਿੰਦੇ ਨੇ ਹੱਥ ਜੋੜਦੇ, ਰਹਿੰਦੇ ਨੇ ਹੱਥ ਜੋੜਦੇ। ਫਿਰ ਵਧਾ ਟੈਕਸ, ਵਧਾ ਮਹਿੰਗਾਈ, ਸੰਗਰੂਰ ਵੀ ਸਾਡਾ ਨੇ ਇਹ ਲੱਕ ਤੋੜਦੇ, ਸੰਗਰੂਰ ਵੀ ਸਾਡਾ ਨੇ ਇਹ ਲੱਕ ਤੋੜਦੇ। ਦਾਲ ਨੀ ਗਲਣੀ ਤੇਰੀ, ਦਾਲ ਨੀ ਗਲਣੀ ਤੇਰੀ।